ਬੰਦੀ ਛੋੜ ਦਿਵਸ ਤੇ ਸੰਗਤਾਂ ਪਹੁੰਚੀਆਂ ਨੇ ਸਵੇਰ ਤੋਂ, ਅੰਮ੍ਰਿਤ ਵੇਲੇ ਤੋਂ, ਔਰ ਹੁਣ ਵੀ ਜਥੇਬੰਦੀਆਂ ਪਹੁੰਚੀਆਂ ਨੇ, ਸੰਦੇਸ਼ ਦਿੱਤਾ ਜਾਵੇ, ਕੀ ਕਹਿਣਾ?
ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰਮੁਖ ਪਿਆਰਿਓ, ਇਹ ਜਿਹੜੀ ਪੰਥ ਦੀ ਮਰਿਆਦਾ ਨਾ, ਉਹ ਕੱਲ੍ਹ ਤੋਂ ਹੀ ਜਿਹੜੀ ਪਈ ਆ ਰਾਤ ਆ ਨਾ, ਬੰਦੀ ਛੋੜ ਦਿਵਸ ਜਿਹੜਾ ਅੱਜ ਆ ਨਾ, ਜਿਹੜੀ ਰਾਤਰੀ ਲੰਘੀ ਆ, ਉਸ ਰਾਤ ਨੂੰ ਇਹ ਮਰਿਆਦਾ ਆ, ਦਲਾਂ ਪੰਥਾਂ ਦੀਆਂ ਫੌਜਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ ਮਹਾਂਪੁਰਖ, ਜਿਹੜੀ ਪੁਰਾਤਨ ਸੰਪਰਦਾਵਾਂ ਸਾਰੀਆਂ, ਉਹ ਅੱਧੀ ਰਾਤੇ ਜਦੋਂ 12 ਵੱਜਦੇ ਉਹ ਅੰਮ੍ਰਿਤ ਵੇਲਾ ਹੋ ਜਾਂਦਾ, ਉਦੋਂ ਹੀ ਉਹ ਇਸ਼ਨਾਨ ਕਰਦੇ ਆ ਪੰਜਾਂ ਹੀ ਸਰੋਵਰਾਂ ਦੇ। ਇਹ ਨਹੀਂ ਵੀ ਹੁਣੇ ਹੀ ਆਈਆਂ ਫੌਜਾਂ, ਉਹ ਪੰਜਾਂ ਹੀ ਸਰੋਵਰਾਂ ਦੇ ਇਸ਼ਨਾਨ ਕੋਈ 12, 12:15 ਤੋਂ ਲੈ ਕੇ 3 ਵੱਜ ਜਾਂਦੇ ਆ। ਉੱਥੇ ਦਰਸ਼ਨ ਪਰਸਨ ਕਰਕੇ, ਮਹਾਰਾਜ ਦੇ ਚਰਨਾਂ ਵਿੱਚ ਬਾਣੀ ਪੜ੍ਹ ਕੇ, ਅਰਜ਼ੋਈਆਂ ਕਰਕੇ, ਸ਼ਹੀਦਾਂ ਮੁਰੀਦਾਂ ਨੂੰ ਯਾਦ ਕਰਕੇ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਮੌਜਾਂ ਵਾਲੇ, ਪੰਜੇ ਹੀ ਇਸ਼ਨਾਨ ਜਿਹੜੇ ਪੰਜੇ ਹੀ ਸਰੋਵਰ, ਇਹ ਸਰੋਵਰ ਪਾਣੀ ਦੀ ਘਾਟ ਕਰਕੇ ਨਹੀਂ ਸੀ ਮਹਾਰਾਜ ਨੇ ਲਵਾਏ। ਸੰਤੋਖਸਰ ਸਾਹਿਬ ਸੱਚਮੁੱਚ ਅੱਜ ਵੀ ਸੰਤੋਖ ਬਖਸ਼ਦਾ। ਉੱਥੇ ਟੁੱਬਾ ਲਾ ਕੇ ਕੋਈ ਮਹਾਰਾਜ ਦੇ ਅੱਗੇ ਮਿੰਨਤ ਤਰਲਾ ਬੇਨਤੀ ਤਾਂ ਕਰੋ। ਟਾਹਲੀ ਸਾਹਿਬ, ਸੰਤੋਖਸਰ ਸਾਹਿਬ, ਉਹ ਆਪਾਂ ਨੂੰ ਅੱਜ ਭੁੱਲ ਹੀ ਗਿਆ ਵੀ ਸੰਤੋਖਸਰ ਸਾਹਿਬ ਕਿੱਥੇ ਆ। ਪਰ ਖੁਸ਼ੀ ਹੋਈ ਜਦੋਂ ਅਸੀਂ ਅੱਗੇ ਹਰ ਸਾਲ ਕਰਦੇ ਸੀ ਨਾ ਪੰਜਾਂ ਸਰੋਵਰਾਂ ਦੇ ਇਸ਼ਨਾਨ, ਬੁੱਢਾ ਦਲ, ਤਰਨਾ ਦਲ, ਸਾਰੀਆਂ ਫੌਜਾਂ, ਬਿਧੀ ਚੰਦੀਏ, ਹੋਰ ਮਹਾਂਪੁਰਖ ਸਾਰੇ ਹੁੰਦੇ ਸੀ, ਪਰ ਆਮ ਸੰਗਤ ਘੱਟ ਹੁੰਦੀ ਸੀ। ਰਾਤ ਬਹੁਤ ਆਨੰਦ ਬਣਿਆ, ਬੜੀ ਵੱਡੀ ਗਿਣਤੀ 'ਚ ਮਹਾਰਾਜ ਨੇ ਹੁਣ ਮਿਹਰਾਂ ਕੀਤੀਆਂ, ਬਹੁਤ ਵੱਡੀ ਗਿਣਤੀ 'ਚ ਸੰਗਤਾਂ ਸਨ। ਇਹ ਖੁਸ਼ੀ ਵਾਲੀ ਗੱਲ ਆ। ਦੇਖੋ, ਜਿੱਥੇ ਲੋਕ ਧਰਮ ਤੋਂ ਦੂਰ ਜਾ ਰਹੇ ਆ, ਉੱਥੇ ਜਿਹੜੇ ਧਰਮੀ ਆ ਉਹਨਾਂ ਨੂੰ ਮਹਾਰਾਜ ਨੇੜੇ ਲਿਆ ਰਿਹਾ। ਔਰ ਬੇਵਕਤੀਆਂ ਮੌਤਾਂ ਬਹੁਤ ਹੋ ਰਹੀਆਂ। ਇਹ ਕੋਈ ਪਤਾ ਨਹੀਂ ਕਿਆ ਬਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੇ ਥਨ ਕਾ। ਇਹ ਮਹਾਰਾਜ ਨੇ ਮਿਹਰਾਂ ਕੀਤੀਆਂ, ਵਕਤ ਵਿਚਾਰੇ ਸੋ ਬੰਦਾ ਹੋਏ। ਵਕਤ ਵਿਚਾਰਨਾ ਚਾਹੀਦਾ, ਇਹ ਨਾ ਹੋਵੇ ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਬੰਦੀ ਛੋੜ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ, ਉਹ ਅੱਜ ਵੀ ਬੰਦੀ ਪਿਆਂ ਨੂੰ, ਅੱਜ ਵੀ ਉਹਨਾਂ ਨੂੰ ਸਾਹਿਬ ਸੱਚੇ ਪਾਤਸ਼ਾਹ ਜੀ, ਦਿਆਲੂ ਕਿਰਪਾਲੂ ਸਤਿਗੁਰੂ ਜੀ, ਉਹ ਸਾਰਿਆਂ ਨੂੰ ਮੁਕਤ ਕਰਦੇ ਆ। ਉਹ ਤਖਤਾਂ ਵਾਲੇ ਨੇ, ਉਹ ਤਾਜਾਂ ਵਾਲੇ ਨੇ, ਉਹ ਫੌਜਾਂ ਵਾਲੇ ਨੇ, ਉਹ ਮੌਜਾਂ ਵਾਲੇ ਨੇ, ਉਹ ਭਾਰੀ ਪਾਤਸ਼ਾਹ ਨੇ, ਉਹ ਆਜਾਨ ਪਾਤਸ਼ਾਹ ਨੇ, ਉਹ ਸ਼ਾਹਾਨ ਪਾਤਸ਼ਾਹ ਨੇ, ਉਹ ਸਭ ਕੁਝ ਹੀ ਨੇ, ਨਾ ਉਹਨਾਂ ਵਰਗਾ ਕੱਦ ਕਿਸੇ ਦਾ। ਸਤਿਗੁਰੂ ਸਾਹਿਬਾਨ ਸਾਰੇ ਹੀ ਦੇਖੋ ਬਲੀ ਨੇ। ਸਾਧ ਸੰਗਤ ਜੀ, ਕਿਸੇ ਰੂਪ ਚ ਕਿਤੇ ਕਿਵੇਂ ਪਰ ਉਹਨਾਂ ਕਲਾ ਵਰਤਾਈ, ਪਰ ਗੁਰੂ ਹਰਗੋਬਿੰਦ ਸਾਹਿਬ 7.5 ਫੁੱਟ ਕੱਦ, ਐਡਾ ਮਹਾਰਾਜ ਤੇ ਇਹ ਐਡਾ ਚੌੜਾ ਜੁੱਸਾ, ਮੋਟੇ ਮੋਟੇ ਮਹਾਰਾਜ ਦੇ ਨੇਤਰ, ਚੌੜਾ ਮਸਤਕ। ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਨਾ ਅਕਾਲ ਤਖਤ ਸਾਹਿਬ ਤੋਂ ਪਿੱਛੋਂ ਦੀ ਲੰਘਦੇ ਗੁਰੂ ਕੇ ਮਹਿਲਾਂ ਨੂੰ, ਇਹ ਸੱਚ ਆ ਮਹਾਰਾਜ ਕਈ ਵਾਰੀ ਐਂ ਤੁਰੇ ਜਾਂਦੇ ਤੇ ਮਹਾਰਾਜ ਐਂ ਹੋਣਾ ਪੈਂਦਾ ਸੀ, ਵੱਖੀ ਪਰਨੇ, ਇੰਨਾ ਮਹਾਰਾਜ ਦਾ ਜੁੱਸਾ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਮੀਰੀ ਪੀਰੀ ਦੇ ਮਾਲਕ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਏਡੇ ਦਿਆਲੂ ਕਿਰਪਾਲੂ, ਐਡੀ ਮਹਾਨ ਹਸਤੀ, ਸਰੀਰ ਨੂੰ ਤਾਂ ਸੱਚੇ ਚ ਢਲਿਆ, ਇਹ ਨਹੀਂ ਵੀ ਐਵੇਂ ਝੁਲਕ ਝੁਲਕ ਜਿਹਾ ਕਰਦਾ। 7.5 ਮਣ, ਮਣ 40 ਕਿਲੋ ਦਾ। ਓਏ ਹੁਣ ਲਾ ਲਿਓ ਅਨੁਮਾਨ, ਕੱਚਾ ਲਾ ਲਓ, ਐਡਾ ਵਜ਼ਨ ਤੇ ਘੋੜਾ ਇੱਕ ਨਹੀਂ, ਕਈ ਘੋੜਾ ਨਾਲ ਦੀ ਨਾਲ ਹੀ ਰੱਖਣਾ ਪੈਂਦਾ। ਇਹ ਤੇ ਜਥੇਦਾਰ ਸਾਹਿਬਾਨਾਂ ਵੇਲੇ ਵੀ ਹੋਇਆ, ਬੁੱਢੇ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਸਾਹਿਬ, ਉਹ ਵੀ ਜੋ ਚੜ੍ਹਦੇ ਉਹਨਾਂ ਦੇ ਮਗਰ ਵੀ ਘੋੜਾ ਤਿਆਰ ਰਹਿੰਦਾ। ਘੱਲੂਘਾਰੇ ਦੇ ਅੰਦਰ ਉਹਨਾਂ ਦਾ ਜ਼ਿਕਰ ਆਉਂਦਾ। ਔਰ ਅੱਜ ਖਾਲਸਾ ਜੀ ਸਮਾਂ ਮੰਗ ਕਰਦਾ, ਇਕਜੁੱਟ ਹੋਵੋ। ਦੇਸਾਂ ਪਰਦੇਸਾਂ ਵਿੱਚ ਬੈਠੇ ਹੋ ਗੁਰੂ ਪਿਆਰੇ ਖਾਲਸਾ ਜੀ, ਅੱਜ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਭੁਲਾ ਕੇ ਪਿੰਡਾਂ ਅੰਦਰ ਮਾੜੀ ਮਾੜੀ ਗੱਲ ਹੀ ਲੜੀ ਜਾਂਦੇ ਆ। ਜਥੇਬੰਦੀਆਂ 'ਚ ਐਵੇਂ ਬੇਲੋੜੇ ਵਿਵਾਦ ਪਾ ਕੇ ਬੈਠੇ ਆ। ਜੇ ਇਕਜੁੱਟ ਨਾ ਹੋਏ ਨਾ ਤੇ ਨੇਸਤੋ ਨਬੂਦ ਔਰ ਸਾਡੀ ਖੁਆਰੀ ਆ। ਖੁਆਰ ਹੋਏ ਸਭ ਮਲੇਂਗੇ ਆ, ਮਿਲੇਂਗੇ ਨਹੀਂ, ਮਲੇਂਗੇ।
ਹਾਂ।
ਉਹ ਮਲੇ ਜਾਣਗੇ, ਬਚੇ ਸ਼ਰਨ ਜੋ ਹੋਏ।
ਮਲੇ ਜਾਣ ਮਲੀਆ
ਸ਼ਰਨ ਆਉਣਾ ਹੀ ਪੈਣਾ, ਮਹਾਰਾਜ ਦੀ ਸ਼ਰਨ ਆਉਣਾ ਹੀ ਪੈਣਾ।
ਮਲੀਆ ਮੇਟ। ਬਿਲਕੁਲ।
ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਧ ਸੁਆਮੀ ਸੰਦਾ।
ਤਿਸ ਕੰਠ ਲਾਵੈ ਇਹ ਬਿਰਧ ਸੰਦਾ।
ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਰਾਜੇ, ਉਹ ਇਕੱਲੇ 22 ਧਾਰ ਦੇ ਨਹੀਂ ਸੀ, ਰਾਜਪੂਤ ਰਾਜੇ ਸੀ ਦੇਸ਼ ਦੇ, ਬੰਨੇ ਹੋਏ ਸੀ, ਸੰਗਲਾਂ ਨਾਲ ਨੂੜੇ ਹੋਏ ਸੀ। ਜੇ ਕੋਈ ਤਿੜਫੜ ਕਰਦਾ ਸੀ ਧੱਕਾ ਮਾਰ ਕੇ ਖੂਹ 'ਚ ਸੁੱਟ ਦਿੰਦੇ ਸੀ, ਉੱਥੇ ਹੀ ਮਰ ਜਾਂਦਾ ਸੀ, ਮੁੜ ਕੇ ਕੋਈ ਪੁੱਛਦਾ ਹੀ ਨਹੀਂ ਸੀ।
ਵਾਹਿਗੁਰੂ।
ਘਰ ਦੇ ਵੀ ਛੱਡ ਗਏ ਸੀ, ਉਹਨਾਂ ਦੀਆਂ ਵੰਸ਼ਾਂ ਨਾ ਵੱਧਦੀਆਂ। ਅਫਸੋਸ ਆ, ਪਰ 22 ਧਾਰੀਏ ਪਹਾੜੀ ਰਾਜੇ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਦੇ ਨਾਲ ਹੀ ਜੰਗ ਵਿੰਨ ਤੇ ਮਹਾਰਾਜ ਤੇ ਕਹਿੰਦੇ ਆਓ ਤੁਹਾਨੂੰ ਦਿੱਲੀ ਦੇ ਤਖਤ ਤੇ ਬਿਠਾਈਏ। ਮਹਾਰਾਜ ਨੇ ਤਾਂ ਡੱਲੇ ਨੂੰ ਵੀ ਕਿਹਾ, ਰਾਹ ਚੋਂ ਭੱਜ ਗਿਆ। ਜਿਹੜੇ ਭੱਜਣ ਵਾਲੇ ਹੁੰਦੇ ਨਾ ਉਹ ਹੋਰ ਹੁੰਦੇ ਆ, ਜਿਹੜੇ ਫਿਰ ਮਹਾਰਾਜ ਦੇ ਦਰ ਪ੍ਰਵਾਨ ਚੜ੍ਹਦੇ ਆ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ, ਹਰ ਮੰਦਰ ਮੈਂ ਹਰ ਵਸੈ ਸਰਬ ਨਿਰੰਤਰ ਸੋਏ, ਨਾਨਕ ਗੁਰਮੁਖ ਬਣ ਜੀਐ ਸੱਚਾ ਸੌਦਾ ਹੋਏ।
ਸੋਏ।
ਉਹ ਜਿਹੜਾ ਇਹ ਆ ਨਾ, ਉਹ ਮਹਾਰਾਜ ਦਾ ਅੰਦਰ ਵੀ ਹੈ। ਜਿਵੇਂ ਦਰਬਾਰ ਸਾਹਿਬ ਦਾ ਨਕਸ਼ਾ ਨਾ, ਜਿਵੇਂ ਆਪਾਂ ਅੰਦਰ ਦਾਖਲ ਹੁੰਨੇ ਆ, ਉੱਥੇ ਜੋ ਸਾਡੇ ਅੰਦਰ ਦੀ ਅਵਸਥਾ, ਉੱਥੇ ਜਿਵੇਂ ਉੱਪਰਲੀ ਆਪਾਂ ਮੰਜ਼ਿਲ ਤੇ ਜਾਂਦੇ ਫਿਰ ਐਨ ਇਦਾਂ ਹੀ ਸਾਡੀਆਂ ਅਵਸਥਾਵਾਂ ਨੇ। ਉਹ ਮਹਾਰਾਜ ਨੇ ਉਹ ਪ੍ਰਗਟ ਕੀਤਾ। ਇੱਥੇ ਆਪਾਂ ਝੁੱਕ ਕੇ ਜਾਂਦੇ ਆ, ਪੌੜੀਆਂ ਉੱਤਰ ਕੇ ਜਾਂਦੇ ਆ, ਇਹ ਕਿਉਂ? ਨੀਵਾਂ ਹੋ। ਮਹਾਰਾਜ ਕਹਿੰਦੇ ਨਿਵੈ ਸੋ ਗੌਰਾ ਹੋਏ। ਅੰਮ੍ਰਿਤਸਰ ਬੈਕੁੰਠ ਕੋ ਤੋਲਿਓ ਹਰੀ ਹਰੀਦਾਸ, ਗੌਰੋ ਤੋ ਸੋ ਧਰ ਰਿਓ ਹੌਲੋ ਚੜਿਓ ਆਕਾਸ਼।
ਆਕਾ
ਜਿਹੜਾ ਭਾਰਾ ਸੀ ਉਹ ਸੱਚਖੰਡ ਧਰਤੀ ਤੇ ਰਹਿ ਗਿਆ, ਹੌਲਾ ਸੱਚਖੰਡ ਆਕਾਸ਼ਾਂ 'ਚ ਚਲ ਗਿਆ। ਇਹ ਏਡਾ ਭਾਰਾ ਆ ਅੰਮ੍ਰਿਤਸਰ ਸਾਹਿਬ ਦੀ ਧਰਤੀ। ਜੋ ਕਿਲ੍ਹਾ ਬਣਾਉਣ ਲੱਗੇ ਨਾ ਸਿੰਘ, ਉਹ ਕਹਿੰਦੇ ਕਿੱਥੇ ਬਣਾਈਏ? ਉਹ ਸਿੰਘ ਨੇ ਦੱਸਿਆ ਵੀ ਇੱਥੇ ਸ਼ੇਰ ਬੱਕਰੀ ਐ ਤੁਰੀ ਫਿਰਦੀ ਸੀ, ਉਹਨੇ ਕਿਹਾ ਹੀ ਨਹੀਂ ਕੁਛ। ਆਹ ਧਰਤੀ ਤੋਂ ਵਧੀਆ ਧਰਤੀ ਕੋਈ ਨਹੀਂ। ਇਸ ਧਰਤੀ ਨੂੰ ਮੁੜੀਏ, ਅਨੰਦਪੁਰ ਸਾਹਿਬ ਦੇ ਵਾਸੀ ਬਣੀਏ, ਕਲਗੀਆਂ ਵਾਲੇ ਦੇ ਪੁੱਤਰ ਬਣੀਏ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਈਏ। ਜਿਹੜਾ ਸਮਾਂ ਰਿਹਾ ਨਾ, ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ, ਇਹ ਹੋਣਾ ਹੀ ਹੋਣਾ। ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ, ਚੀਨ ਮਚੀਨ ਸ਼ੀਨ ਸਭ ਲੀਨਾ, ਬਾਬਾ ਜੀ ਬਚਨ ਕਰਦੇ ਹੁੰਦੇ, ਬੁੱਢੇ ਦਲ ਦੇ ਜਥੇਦਾਰ।
ਹੋਣਾ ਖਾਲਸਾ।
ਸਾਧ ਸੰਗਤ ਜੀ, ਇਹ ਭਾਣਾ ਵਰਤਣਾ ਹੀ ਆ। ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ ਲੈ ਕੇ ਅਮਰੀਕਾ ਤੋਂ
ਜਾਪਾਨ ਹੋਣਾ ਖਾਲਸਾ।
ਹੋਣੀ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ ਤੇ ਦੁਨੀਆ ਦਾ ਇੱਕੋ ਹੀ
ਪ੍ਰਧਾਨ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ।
ਹਵਾ ਜੇ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਖਾਲਸਾ ਜੀ, ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ। ਕਹਿੰਦਾ ਮੋਰਾਂ ਵਾਲੀਆ
ਜਵਾਨ ਹੋਣਾ ਖਾਲਸਾ।
ਇਹ ਜਵਾਨੀਆਂ ਤਾਂ ਪੰਥ ਤੇ ਆਉਣੀਆਂ, ਇਹ ਹੋਣਾ ਹੀ ਹੋਣਾ। ਆ ਨਾ ਗਿਣਿਆ ਕਰੋ ਜੀ ਅਸੀਂ ਕਰੋੜ ਰਹਿ ਗਏ, ਕੋਈ ਕਹਿੰਦਾ 2 ਕਰੋੜ ਰਹਿ ਗਏ। ਇਹ 96 ਕਰੋੜ ਪੰਥ ਦਾ ਮਾਲਕ ਆ ਸਾਹਿਬ ਸੱਚਾ ਪਾਤਸ਼ਾਹ। ਔਰ ਮਹਾਰਾਜ ਕਹਿੰਦੇ ਉਹ ਤੇ ਰਿਜ਼ਰਵ ਹੀ ਰੱਖਿਆ। ਉਹ ਮਹਾਰਾਜ ਤੇ ਜੰਡਾਂ ਕਰੀਰਾਂ ਤੇ ਵੀ ਅੰਮ੍ਰਿਤ ਮਹਾਰਾਜ ਐ ਤਰੌਂਕ ਦਿੰਦੇ ਰਹੇ। ਮਹਾਰਾਜ ਕਹਿੰਦੇ ਇਹਨਾਂ ਨੂੰ ਵੀ ਤੋੜ ਲਾਂਗੇ, ਉਹ ਚਾਹਣ ਦਰਖਤਾਂ ਨੂੰ ਵੀ ਤੋੜ ਲੈਣਗੇ, ਉਹ ਤੇ ਮਲਿਆਂ ਨੂੰ ਵੀ ਭਾਗ ਲਾ ਗਏ। ਉਹ ਤੇ ਉਹਨਾਂ ਨੇ ਅੱਜ ਆ ਵੇਖੋ ਉੱਥੇ ਵਿਵੇਕਸਰ ਸਾਹਿਬ, ਉੱਥੇ ਕਰੀਰ ਸਾਹਿਬ ਆ ਉਹ ਖੜਾ, ਕਿਉਂਕਿ ਉਹ ਕਰੀਰ ਨਾਲ ਘੋੜਾ ਬੰਨਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ, ਉਹ ਅੱਜ ਵੀ ਕਰੀਰ ਸਾਹਿਬ ਬਣ ਗਿਆ। ਤੇ ਆ ਆਪਣੀਆਂ ਬੇਰੀਆਂ ਉਹ ਬੇਰ ਸਾਹਿਬ ਬਣ ਗਈਆਂ। ਦੁੱਖ ਭੰਜਣੀ ਬੇਰ ਸਾਹਿਬ, ਬਾਬਾ ਬੁੱਢਾ ਸਾਹਿਬ ਦੀ ਬੇਰ ਸਾਹਿਬ, ਲਾਚੀ ਸਾਹਿਬ ਬੇਰ ਸਾਹਿਬ, ਕਿਉਂ ਸਾਹਿਬ ਬਣ ਗਈਆਂ? ਸਾਹਿਬ ਦਾ ਪਿਆਰ ਮਿਲਿਆ। ਆਪਾਂ ਵੀ ਸਾਰੇ ਸਾਹਿਬ ਦਾ ਪਿਆਰ ਲਈਏ, ਸਾਹਿਬ ਤੋਂ ਵੱਡਾ ਕੋਈ ਨਹੀਂ। ਧੰਨ ਗੁਰੂ ਰਾਮਦਾਸ ਬਾਪੂ ਜੀ, ਤੇਰਾ ਨਾਮ ਲਿਆ ਸਭ ਕਾਰਜ ਰਾਸ। ਧੰਨ ਗੁਰੂ ਅਰਜਨ ਦੇਵ ਜੀ ਪ੍ਰਤੱਖ ਹਰ ਮੀਰੀ ਪੀਰੀ ਦੇ ਮਾਲਕ। ਸਾਧ ਸੰਗਤ ਜੀ, ਆਓ ਪ੍ਰੇਮ ਨਾਲ ਸਾਰੇ ਪੜ੍ਹ ਕੇ ਸਮਾਪਤੀ ਕਰੀਏ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਅਰਜਨ ਕਾਇਆ ਪਲਟ ਕੇ ਮੂਰਤ
ਗੁਰ ਭਾਰੀ। ਹਰ ਗੋਬਿੰਦ ਸਵਾਰੀ।
ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ
ਵਾਰੋ ਵਾਰੀ।
ਦਲ ਭੰਜਨ ਗੋਰ ਸੂਰਮਾ ਬਣ ਯੋਧਾ
ਪਰ ਉਪਕਾਰੀ।
ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ
ਦਰਸ ਨਿਹਾਰੀ।
ਜੁਗ ਜੁਗ ਸਤਿਗੁਰ
ਅਵਤਾਰੀ।
ਸ਼ਾਮਾਂ ਨੂੰ Sri Akal Takht Sahib ਤੇ ਪੰਥ ਨੇ ਸਾਰੇ ਨੇ ਰਲ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਥੇਦਾਰ ਸਾਹਿਬ, ਫਿਰ ਇਦਾਂ ਹੀ ਤਰਨਾ ਦਲ ਸਾਹਿਬ ਔਰ ਇਦਾਂ ਹੀ ਬਾਬੇ ਬਿਧੀ ਚੰਦੀਏ ਸਾਰਿਆਂ ਨੇ ਸਵਈਏ ਪੜ੍ਹਨੇ ਆ ਫੌਜਾਂ ਨੇ, ਉਹ ਵੀ ਆਨੰਦ ਵੇਖਣ ਵਾਲੇ ਹੋਣਾ। ਉਦੋਂ ਅਕਾਲ ਤਖਤ ਸਾਹਿਬ ਤੇ ਹਾਜ਼ਰੀ ਹੋਣੀ ਚਾਹੀਦੀ ਆ। ਇਕਜੁੱਟ ਹੋਈਏ। ਸਾਰਿਆਂ ਦਾ, ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ। ਮਹਾਰਾਜ ਰਾਜੀ ਰੱਖੇ, ਆਨੰਦ ਪ੍ਰਸੰਨ ਰੱਖੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ।